ਹਾਂਜੀ।
ਅਸੀਂ ਹੋ ਗਏ ਤਿਆਰ ਤੇ ਫਿਰ ਜਸਲੀਨ ਨੂੰ ਲੈ ਆਈਏ, ਠੀਕ ਹੈ?
ਅੱਛਾ। ਕੋਈ ਨਹੀਂ, ਲੈ ਆਓ ਬੇਟਾ।
ਹਾਂ, ਤੇ ਮੈਂ ਸੋਚਿਆ ਵਾ ਵੀ ਆਪਾਂ ਰਾਤ ਰੁਕਣਾ ਨਹੀਂ ਆ, ਅਸੀਂ ਅਪ ਡਾਊਨ ਕਰ ਲੈਣਾ।
ਤੇ ਕਿਉਂ, ਰਹਿ ਪੈਣਾ ਸੀ ਰਾਤ?
ਨਹੀਂ ਮੰਮਾ, ਫਿਰ ਤੁਸੀਂ ਇਕੱਲੇ ਰਹਿ ਜਾਓਗੇ।
ਤੇ ਕੋਈ ਗੱਲ ਨਹੀਂ, ਆ ਹੀ ਜਾਣਾ ਮਨਮੀਤ ਨੇ।
ਨਹੀਂ, ਉਹ ਸੀਮਾ ਵੀ ਫਿਕਰ ਕਰਦੀ ਆ ਦੀਦੀ ਦਾ, ਕੀ ਪਤਾ ਰਾਤ ਰੁਕਣਾ ਕਿ ਨਹੀਂ ਰੁਕਣਾ। ਉਹ ਤੇ ਕੱਲ੍ਹ ਹੀ ਕਹਿੰਦੇ ਵੀ ਮੈਂ ਰਾਤ ਨਹੀਂ ਰੁਕਣਾ, ਇੱਕੋ ਦਿਨ ਵਾਸਤੇ ਬਸ 2-4 ਘੰਟੇ ਵਾਸਤੇ ਆਉਣਾ ਵਾ।
ਕੋਈ ਨਹੀਂ, ਮੈਂ ਉਹਨੂੰ ਕਹਿ ਦਾਂਗੀ, ਰੁਕ ਜਾਏਗੀ।
ਉਹ ਨਹੀਂ ਮੰਮਾ, ਕੋਈ ਗੱਲ ਨਹੀਂ, ਸੀਮਾ ਦਾ ਵੀ ਨਹੀਂ ਦਿਲ ਲੱਗਣਾ, ਸੀਮਾ ਵੀ ਤੁਹਾਡੇ ਤੋਂ ਬਿਨਾਂ ਨਹੀਂ ਰਹਿੰਦੀ। ਉਹ ਵੀ ਇਹੋ ਗੱਲ ਕਹਿੰਦੀ ਆ ਵੀ ਰਾਤ ਅਸੀਂ ਸ਼ਾਮ ਤੱਕ ਵਾਪਸ ਆ ਜਾਂਗੇ।
ਚਲੋ ਫਿਰ। ਚਲੋ ਬੇਟਾ, ਜਿੱਦਾਂ ਤੁਹਾਨੂੰ ਠੀਕ ਲੱਗਦਾ ਫਿਰ ਕਰ ਲਓ।
ਲਓ, ਸੀਮਾ ਵੀ ਆਈ ਗਈ ਜੀ।
ਚਲੋ ਚੱਲੀਏ।
ਹੋ ਗਈ ਤਿਆਰ ਸੀਮਾ?
ਹਾਂਜੀ, ਇਹ ਚੱਲੇ ਜੇ ਆਪਾਂ, ਤੇ ਮੈਂ ਸਬਜ਼ੀ ਬਣਾ ਦਿੱਤੀ ਆ ਆਲੂ ਮਟਰ ਦੀ ਤੇ ਆਟਾ ਵੀ ਗੁੰਨ ਦਿੱਤਾ।
ਅੱਛਾ, ਤੇ ਤੂੰ ਰਹਿਣ ਦੇਣਾ ਸੀ, ਮੈਂ ਆਪੇ ਕਰ ਲੈਣਾ ਸੀਗਾ।
ਨਹੀਂ ਨਹੀਂ, ਮੈਂ ਕਿਹਾ ਨਾਲੇ ਮਨਮੀਤ ਦੀਦੀ ਨੇ ਆਣਾ ਵਾ ਤੇ ਬਹਿ ਜਾਓਗੇ ਤੁਸੀਂ। ਇਹ ਤੇ ਜਾਂ ਤੁਸੀਂ ਰਸੋਈ 'ਚ ਵੜੇ ਰਹਿਣਾ ਤੇ ਜਾਂ ਉਹਨਾਂ ਨੇ ਵੜੇ ਰਹਿਣਾ ਵਾ, ਇਸ ਕਰਕੇ।
ਕੋਈ ਗੱਲ।
ਤੇ ਦੀਦੀ ਨਹੀਂ ਆਏ ਨਹੀਂ ਅਜੇ ਤੱਕ।
ਸੀਮਾ, ਮੇਰੀ ਗੱਲ ਸੁਣ, ਤੇਰੇ ਹੱਥ ਖਾਲੀ ਆ, ਦੇਖ ਕਿੱਥੇ ਗਈਆਂ ਤੇਰੀਆਂ ਰਿੰਗਸ ਵਗੈਰਾ, ਚੂੜੀਆਂ ਵਗੈਰਾ, ਪਾ ਕੇ ਜਾ।
ਮੰਮਾ ਰਹਿਣ ਦੋ, ਮੈਂ ਨਹੀਂ ਪਾਉਣੀ ਆ।
ਨਾ ਨਾ, ਏਦਾਂ ਨਹੀਂ ਜਾਣਾ, ਪਾ ਤੂੰ। ਚੰਗੇ ਲੱਗੀਦਾ ਵਾ ਇਸ ਤਰ੍ਹਾਂ? ਚੰਗੇ ਭਲੇ ਘਰ ਦੀ ਤੂੰ ਨੂੰਹ ਹੈਗੀ ਆ ਤੇ ਖਾਲੀ ਹੱਥ ਜਦੋਂ ਤੂੰ ਜਾਏਂਗੀ, ਚੰਗਾ ਲੱਗਦਾ ਏਦਾਂ?
ਕੋਈ ਗੱਲ ਨਹੀਂ ਮੰਮਾ, ਆ ਤੇ ਜਾਣਾ ਸ਼ਾਮ ਨੂੰ, ਫਿਰ ਕੀ ਆ ਜੇ ਨਾ ਪਾਵਾਂਗੀ ਤੇ।
ਨਹੀਂ ਪੁੱਤ।
ਮੇਰੀ ਗੱਲ ਸੁਣ, ਜੇ ਮੰਮਾ ਕਹਿੰਦੇ ਪਾਉਣੀ ਆ ਤੇ ਪਾ ਲਾ, ਵੇਖ ਖਾਲੀ ਹੱਥ ਚੰਗੇ ਨਹੀਂ ਲੱਗਦੇ। ਸਹੀ ਗੱਲ ਆ ਉਹਨਾਂ ਦੀ ਵੀ।
ਚਲੋ ਫਿਰ ਲਿਆ ਦੋ, ਤੁਸੀਂ ਰੱਖੀਆਂ ਵਾ।
ਆ ਚੱਲ ਕੋਈ ਨਹੀਂ, ਮੈਂ ਤੈਨੂੰ ਲਿਆ ਕੇ ਦਿੰਨੀ ਆ, ਪਾ ਕੇ ਜਾ।
ਮੈਂ ਤਾਂ ਕਿਹਾ ਹੀ ਲੋੜ ਨਹੀਂ, ਮੈਂ ਐਵੇਂ ਜਿੱਦ ਕਰਨ ਦੀ।
ਉਹ ਯਾਰ, ਜੇ ਚੀਜ਼ ਹੈਗੀ ਆ ਨਾ ਤੇ ਵਰਤਣੀ ਚਾਹੀਦੀ ਆ, ਤੇ ਕਦੋਂ ਪਾਉਣੀਆਂ ਇਹ ਚੀਜ਼ਾਂ?
ਉਹਨੂੰ
ਦੱਸ।
ਚਲੋ ਠੀਕ ਹੈ, ਪਾ ਲੈਂਦੀ ਹਾਂ।
ਨਾਲੇ ਪਹਿਲੀ ਗੱਲ ਤੇ ਤੂੰ ਤੇ ਮੇਰੇ ਨਾਲ ਹੀ ਜਾਣਾ ਵਾ ਤੇ ਮੇਰੇ ਨਾਲ ਹੀ ਵਾਪਸ ਆ ਜਾਣਾ ਵਾ।
ਇਹ ਚੂੜੀਆਂ ਚਾੜੀਆਂ।
ਠੀਕ ਹੈ।
ਚੱਲ ਰਿੰਗ ਵੀ ਤਿੰਨੋਂ ਹੀ ਦੇਣੀ ਇਹਨੂੰ, ਪਾ ਕੇ ਜਾਵੇ।
ਇਹ ਅਲਮਾਰੀ 'ਚ ਰੱਖੇ ਤੇ ਲੈ ਕੇ ਆਉਣਗੇ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਤਿਆਰੀ ਕਰ ਲਈ ਜਾਣ ਦੀ?
ਹਾਂਜੀ, ਮੈਂ ਕਿਹਾ ਜਾ ਕੇ ਜਸਲੀਨ ਨੂੰ ਲੈ ਕੇ ਆਵਾਂ।
ਅੱਛਾ, ਆਹੋ ਤੇ ਠੀਕ ਆ, ਹੋਰ ਕੀ, ਲੈ ਆਓ ਸਗੋਂ ਘਰ ਚ ਰੌਣਕ ਹੋ ਜਾਏਗੀ ਜਸਲੀਨ।
ਹਾਂ, ਹਾਂਜੀ ਹਾਂਜੀ। ਕੀ ਕਰ ਮੰਮੀ ਅੰਦਰ ਗਏ ਜੀ।
ਹਾਂ, ਮੰਮੀ? ਅੱਛਾ।
ਹਾਂ, ਕੀ ਕਰਦੇ ਆਏ?
ਬਸ ਘਰ ਦਾ ਹੀ ਕੰਮ।
ਅੱਛਾ ਅੱਛਾ।
ਆ ਜਾਓ ਮੰਮਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆ ਜਾਓ, ਇੱਥੇ ਆ ਜਾਓ।
ਬਹਿ ਜਾਓ।
ਲੈ ਸੀਮਾ, ਆ ਲੈ, ਆ ਪਾ ਕੇ ਜਾ ਹੁਣ। ਆ ਫੜ।
ਮੇਰੀ ਗੱਲ ਸੁਣੋ, ਰਿੰਗ ਰਹਿਣ ਤੋਂ ਆ, ਮੈਂ ਪਾ ਲੈਣੀ ਆ।
ਨਹੀਂ ਨਹੀਂ, ਰਿੰਗ ਵੀ ਪਾ ਕੇ ਜਾਣੀਆਂ ਵਾ।
ਇੱਕ ਹੀ ਪਾ ਜੰਨੀ ਆ।
ਨਹੀਂ ਨਹੀਂ, ਤਿੰਨੇ ਪਾ ਤੂੰ, ਸੋਹਣੀਆਂ ਲੱਗਦੀਆਂ ਪੁੱਤਰ, ਏਦਾਂ ਥੋੜਾ।
ਚਲੋ ਠੀਕ ਹੈ।
ਸੀਮਾ, ਵਿਖਾ ਡਿਜ਼ਾਈਨ ਚੂੜੀਆਂ ਦਾ। ਹਾਂ, ਬੜੀਆਂ ਸੋਹਣੀਆਂ ਚੂੜੀਆਂ। ਪਰ ਮੈਂ ਤੇ ਕਹਿੰਦੀ ਸੀ ਅੱਜ ਕੱਲ੍ਹ ਜ਼ਮਾਨਾ ਨਹੀਂ ਹੈਗਾ ਤੇ ਤੂੰ ਕਾਹਦੀ ਗੱਲੋਂ ਪਾ ਕੇ ਜਾਣੀਆਂ ਵਾ ਸਗੋਂ।
ਮੈਂ ਇਹੋ ਹੀ ਗੱਲ ਤੇ ਆਂਟੀ ਕਹਿਣ ਨੀ ਮੰਮਾ ਨੂੰ, ਪਰ ਉਹ ਕਹਿੰਦੇ ਤੂੰ ਪਾ ਕੇ ਜਾ। ਮੈਂ ਕਿਹਾ ਨਹੀਂ, ਐਵੇਂ ਕੀ ਪਾਉਣੀਆਂ ਵਾ, ਇਹ ਕਿਹੜਾ ਕੋਈ ਫੰਕਸ਼ਨ ਤੇ ਚੱਲੇ ਆਪਾਂ।
ਨਹੀਂ
ਪਤਾ ਰਸਤੇ 'ਚ ਲੋਕੀ ਹੱਥ ਤੇ ਹੱਥ ਮਾਰਦੇ ਹੈਗੇ ਆ।
ਨਹੀਂ, ਕੋਈ ਗੱਲ ਨਹੀਂ ਹੈਗੀ, ਲੱਕੀ ਨਾਲ ਹੀ ਹੈ। ਨਾਲੇ ਨੂੰਹ ਧੀ ਨੇ ਪਾਈਆਂ ਚੀਜ਼ਾਂ ਸੋਹਣੀਆਂ ਲੱਗਦੀਆਂ, ਉਹਦੀਆਂ ਹੈਗੀਆਂ, ਉਹਨੇ ਹੀ ਪਾਣੀਆਂ ਵਾ।
ਉਹ ਨਹੀਂ, ਉਹ ਤੇ ਗੱਲ ਤੁਹਾਡੀ ਸਹੀ, ਉਹਦੀਆਂ ਉਹਨੇ ਹੀ ਪਾਣੀਆਂ ਵਾ, ਪਰ ਫਿਰ ਵੀ ਮੈਂ ਕਿਹਾ ਚਲੋ ਮਾਹੌਲ ਨਹੀਂ ਹੈਗਾ ਠੀਕ ਤੇ ਨਾ ਪਾ ਕੇ ਜਾਂਦੀ ਚਲੋ।
ਹਾਂ। ਨਹੀਂ, ਕੋਈ ਗੱਲ ਨਹੀਂ ਆ, ਟਾਈਮ ਸਿਰ ਉਹਨਾਂ ਨੇ ਆ ਜਾਣਾ, ਕੋਈ ਗੱਲ ਨਹੀਂ ਹੈਗੀ, ਕੁਛ ਨਹੀਂ ਹੁੰਦਾ।
ਚੱਲੀਏ ਫਿਰ ਆਪਾਂ?
ਹਾਂ ਚਲੋ।
ਚਲੋ ਠੀਕ ਹੈ, ਮਨਮੀਤ ਦੀਦੀ ਆਉਂਦੇ ਹੋਣੇ ਆ, ਹੁਣ ਮਿਲੇ ਤੇ ਹੈ ਨਹੀਂ ਉਹ, ਫਿਰ ਆਪਾਂ।
ਠੀਕ ਆ ਬੇਟਾ। ਚੱਲ ਕੋਈ ਨਹੀਂ, ਆ ਜਾਂਦੀ ਹੁਣੇ, ਤੁਸੀਂ ਚੱਲੋ।
ਆਹੋ ਚਲੋ ਠੀਕ ਹੈ, ਤੁਹਾਡਾ ਫੋਨ ਪਿਆ।
ਠੀਕ ਹੈ ਮੰਮਾ।
ਠੀਕ ਹੈ ਬੇਟਾ, ਠੀਕ, ਚੰਗਾ।
ਚੰਗਾ।
ਭੈਣ ਜੀ, ਵੈਸੇ ਤੁਸੀਂ ਮੇਰੀ ਗੱਲ ਨਹੀਂ ਮੰਨੀ, ਪਰ ਅੱਜ ਕੱਲ੍ਹ ਤੁਹਾਨੂੰ ਪਤਾ ਵਾ ਨਾ ਮਾਹੌਲ ਨਹੀਂ ਹੈਗਾ। ਚਲੋ ਜੇ ਨਾ ਪਾ ਕੇ ਜਾਂਦੀ, ਆਖੇ ਲੱਗ ਜਾਂਦੀ ਮੇਰੇ, ਮੈਂ ਵੀ ਕੋਈ ਗਲਤ ਗੱਲ ਨਹੀਂ ਕਹੀ, ਸਲਾਹ ਨਹੀਂ ਦਿੱਤੀ ਵੀ ਚਲੋ ਉੱਦਾਂ ਹੀ ਹੋ ਕੇ ਆ ਜਾਂਦੇ।
ਨਹੀਂ ਨਹੀਂ ਭੈਣ ਜੀ, ਸਿਆਣੀ ਆ, ਕੋਈ ਨਹੀਂ, ਉਹਨੂੰ ਜਾਚ ਆ, ਸਾਂਭ ਲਏਗੀ, ਕੋਈ ਗੱਲ ਨਹੀਂ ਹੈਗੀ। ਬਾਕੀ ਇਹ ਆ ਵੀ ਚਲੋ ਚੰਗਾ ਨਹੀਂ ਲੱਗਦਾ ਖਾਲੀ ਹੱਥ, ਤੁਹਾਡੇ ਸਾਹਮਣੇ ਚੱਲੀ ਤੇ ਖਾਲੀ ਹੱਥ ਥੋੜਾ ਚੰਗਾ ਲੱਗਦਾ ਵਾ, ਕੀ ਕਹਿਣਗੇ, ਨਾਲੇ ਉਹਨਾਂ ਨੇ ਪਾਈਆਂ ਚੀਜ਼ਾਂ।
ਪਰ ਭੈਣ ਜੀ, ਤੁਹਾਨੂੰ ਨਹੀਂ ਨਾ ਪਤਾ, ਅੱਜ ਕੱਲ੍ਹ ਦੇ ਭਾਵੇਂ ਉੱਥੇ ਆਵੇ ਤੇ ਕਹਿ ਦੇਵੇ ਮੇਰੀਆਂ ਗਵਾਚ ਗਈਆਂ ਵਾ ਮੰਮੀ ਰਸਤੇ ਦੇ ਵਿੱਚ, ਤੇ ਫੇਰ।
ਹੂੰ। ਨਹੀਂ, ਉਹਨਾਂ ਨੇ ਪਾਈ ਹੈ ਤੇ ਉਹੀ ਥੋੜਾ ਰੱਖ ਲੈਣਗੇ।
ਉਹ ਰਹਿਣ ਦੋ, ਤੁਹਾਨੂੰ ਨਹੀਂ ਪਤਾ ਅੱਜ ਕੱਲ੍ਹ ਬੜਾ ਜ਼ਮਾਨਾ ਹੈਗਾ ਹੋਰ ਤਰ੍ਹਾਂ ਦਾ, ਬੜੀਆਂ ਚਲਾਕ ਹੁੰਦੀਆਂ ਅੱਜ ਕੱਲ੍ਹ ਦੀਆਂ ਕੁੜੀਆਂ।
ਨਹੀਂ ਭੈਣ ਜੀ, ਸੀਮਾ ਇਦਾਂ ਦੀ ਨਹੀਂ ਜੇ ਹੈਗੀ, ਸੀਮਾ ਸਹੀ ਹੈ, ਉਹਨੇ ਮੈਨੂੰ ਪਤਾ ਵਾ, ਉਹ ਸਾਂਭਣੀ ਜਾਚ ਉਹਨੂੰ ਸਾਂਭਣ ਦੀ ਹੈਗੀ, ਉਹਨੇ ਸਾਂਭ ਲੈਣੀ ਆ, ਕੋਈ ਗੱਲ ਨਹੀਂ। ਨਾਲੇ ਲੱਕੀ ਨਾਲ ਹੈ, ਸ਼ਾਮੀ ਉਹਨਾਂ ਨੇ ਮੋੜ ਆਉਣਾ ਵਾ।
ਉਹ ਤੇ ਗੱਲ ਠੀਕ ਆ, ਚਲੋ ਤੁਹਾਡੇ ਘਰ ਦਾ ਮਸਲਾ ਵਾ। ਮੈਂ ਤੇ ਵੈਸੇ ਚਲੋ ਤੁਹਾਨੂੰ ਸਲਾਹ ਦਿੱਤੀ ਵੀ ਚਲੋ ਜੇ ਆਖੇ ਲੱਗ ਜਾਂਦੀ ਤੇ ਵਧੀਆ ਗੱਲ ਸੀ। ਮੈਂ ਤੇ ਇਸ ਕਰਕੇ ਆਈ ਹਾਂ ਵੀ ਉਹ ਡੱਬਾ ਜਿਹੜਾ ਆਇਆ ਸੀ ਤੇ ਉਹਦਾ ਸ਼ਗਨ ਦੇਣ ਜਾਣਾ, ਤੇ ਮੈਂ ਕਿਹਾ ਮੈਂ ਪੁੱਛ ਕੇ ਆਵਾਂ ਵੀ ਚੱਲੀਏ ਸ਼ਗਨ ਦੇ ਆਈਏ, ਹੋਰ ਕਦੋਂ ਦੇਣਾ ਫਿਰ।
ਭੈਣ ਜੀ, ਹੁਣ ਤੁਹਾਡੇ ਸਾਹਮਣੇ ਸੀਮਾ ਤੇ ਗਈ ਆ, ਤੇ ਹੁਣ ਸੀਮਾ ਨੂੰ ਆ ਲੈਣ ਦਿਓ, ਸ਼ਾਮੀ ਉਹਨੇ ਆ ਜਾਣਾ, ਫਿਰ ਅਸੀਂ ਸਲਾਹ ਕਰਕੇ ਤੇ ਫਿਰ ਮੈਂ ਤੁਹਾਨੂੰ ਦੱਸਾਂਗੀ।
ਤੁਸੀਂ ਆਪਣੀ ਮਰਜ਼ੀ ਕੋਈ ਨਹੀਂ ਕਰਨੀ ਹੁੰਦੀ, ਹਰ ਗੱਲ ਸੀਮਾ ਨੂੰ ਪੁੱਛਣੀ ਹੁੰਦੀ।
ਵੇਖੋ ਭੈਣ ਜੀ, ਮੇਰੀ ਗੱਲ ਸੁਣੋ, ਬੱਚਿਆਂ ਨੇ ਸਾਡੇ ਤੋਂ ਬਾਅਦ ਵੀ ਇਹਨਾਂ ਨੇ ਹੀ ਵਰਤਣਾ ਵਾ, ਤੇ ਕਿਉਂ ਨਾ ਅਸੀਂ ਹੁਣ ਹੀ ਇਹਨਾਂ ਨੂੰ ਜਾਚ ਸਿਖਾਈਏ ਮਿਲ ਵਰਤਣ ਦੀ, ਇਹਨਾਂ ਨੇ ਹੀ ਅੱਗੋਂ ਵਰਤਣਾ। ਤੇ ਉਹ ਆਂਦੀ ਆ, ਉਹਦੇ ਨਾਲ ਸਲਾਹ ਕਰਕੇ ਵੀ ਕੀ ਹਿਸਾਬ ਕਿਤਾਬ ਆ, ਕਿੱਦਾਂ ਦੇਣਾ, ਕਿੰਨਾ ਦੇਣਾ, ਉਹਨੂੰ ਪੁੱਛ ਕੇ ਤੇ ਫਿਰ ਆਪਾਂ ਸ਼ਾਮੀ ਚੱਲ ਜਾਵਾਂਗੇ।
ਤੇ ਇੰਨੀ ਕੁ ਤੇ ਆਪਣੀ ਮਰਜ਼ੀ ਕਰੋ ਤੁਸੀਂ, ਆ ਜਾਏਗੀ ਉਹ ਤੇ ਗੱਲ ਚਲੋ ਤੁਹਾਡੀ ਠੀਕ ਆ, ਸ਼ਾਮੀ ਆ ਜਾਏਗੀ, ਪਰ ਇੰਨੀ ਕੁ ਤੁਸੀਂ ਆਪਣੀ ਮਰਜ਼ੀ ਕਰੋ, ਆਪਣੀ ਮਰਜ਼ੀ ਨਾਲ।
ਕੋਈ ਗੱਲ ਨੀ। ਹਾਂ ਹਾਂ,
ਮੈਂ ਕਿਹਾ ਉਹ ਗਈ ਆ ਤੇ ਅਸੀਂ ਵੀ ਮਗਰੋਂ ਦੇ ਆਉਂਦੇ ਸ਼ਗਨ ਜਾ ਕੇ।
ਕੋਈ ਨਹੀਂ ਭੈਣ ਜੀ, ਮੈਂ ਉਹਦੇ ਤੋਂ ਬਿਨਾਂ ਕਦੀ ਨਹੀਂ ਜੇ ਤੁਰੀ, ਤੇ ਮੈਂ ਉਹਦੇ ਨਾਲ ਹੀ ਜਾਣਾ ਜੇ, ਉਹਨੂੰ ਆ ਲੈਣ ਦਿਓ, ਫੇਰ ਹੀ ਜਾਵਾਂਗੇ ਆਪਾਂ, ਸ਼ਾਮੀ ਚੱਲ ਜਾਂਗੇ, ਕੋਈ ਗੱਲ ਨਹੀਂ।
ਚਲੋ ਤੁਹਾਡੀ ਮਰਜ਼ੀ ਆ, ਮੈਂ ਤੇ ਆਪਣੇ ਵੱਲੋਂ ਆਈ ਸਾਂ, ਮੈਂ ਕਿਹਾ ਚਲੋ ਚੱਲ ਜਾਂਦੀ ਹਾਂ, ਦੇ ਆਉਂਦੇ ਹਾਂ ਜਾ ਕੇ ਸ਼ਗਨ। ਆਹ ਹੋਰ ਕਦੋਂ ਜਾਣਾ ਫਿਰ।
ਕੋਈ ਨਹੀਂ, ਅੱਜ ਤੇ ਦੇ ਹੀ ਆਵਾਂਗੇ, ਕੋਈ ਗੱਲ ਨਹੀਂ, ਅੱਜ ਦੇ ਆਵਾਂਗੇ, ਭੁਗਤਾਵਾਂਗੇ ਅੱਜ ਵੀ ਕੰਮ।
ਚੱਲ ਸੀਮਾ ਆ ਜਾ, ਛੇਤੀ ਕਰ ਯਾਰ, ਅਸੀਂ ਵਾਪਸ ਵੀ ਆਉਣਾ ਵਾ।
ਮੇਰੀ ਗੱਲ ਸੁਣੋ, ਇੱਕ ਮਿੰਟ ਮੈਂ ਆਈ।
ਹੁਣ ਕੀ ਰਹਿ ਗਿਆ ਅੰਦਰ?
ਇੱਕ ਮਿੰਟ, ਆਈ ਮੈਂ।
ਲੈ ਮਿਲ ਤੇ ਲੈ ਮੰਮੀ ਨੂੰ। ਦੱਸ ਇਹ ਪਤਾ ਨਹੀਂ ਕੀ ਕਰਦੀ ਆ।
ਮੰਮਾ ਤੇ ਐਵੇਂ ਜਿੱਦ ਕਰੀ ਜਾਂਦੇ ਆ, ਪਾ ਲਾ ਪਾ ਲਾ ਪਾ ਲਾ। ਆਂਟੀ ਬਿਲਕੁਲ ਸਹੀ ਕਹਿੰਦੇ, ਜ਼ਮਾਨਾ ਨਹੀਂ ਹੈਗਾ। ਮੈਂ ਨਹੀਂ ਪਾ ਕੇ ਜਾਣੀਆਂ। ਉਹਨਾਂ ਨੂੰ ਕੀ ਪਤਾ ਲੱਗਣਾ ਪਾਈਆਂ ਕਿ ਨਹੀਂ ਪਾਈਆਂ। ਅੰਦਰ ਹੀ ਰੱਖ ਜਾ।
ਆ ਜਾ ਯਾਰ, ਕਿੱਥੇ ਰਹਿ ਗਈ ਆ? ਅਸੀਂ ਵਾਪਸ ਵੀ ਆਉਣਾ ਵਾ, ਛੇਤੀ ਕਰ।
ਆ ਗਈ ਆ। ਚਾਬੀ ਨਹੀਂ ਲੱਭਣੀ ਹੈਗੀ।
ਸੀਮਾ, ਆ ਜਾ ਯਾਰ। ਲੈ, ਸਤਿ ਸ਼੍ਰੀ ਅਕਾਲ ਦੀਦੀ।
ਗਏ ਨੀ ਅਜੇ?
ਉਹ ਬਸ ਤੁਰਨ ਲੱਗੇ ਆ, ਤੂੰ ਕਰੀ ਜਾਂਦੀ ਸੀ ਅੰਦਰ?
ਲਓ।
ਮੈਂ ਸੋਚਿਆ ਮੈਂ ਲੇਟ ਹੋ ਗਈ ਤੇ ਤੁਸੀਂ ਵੀ ਲੇਟ ਜੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਦੀਦੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ, ਠੀਕ ਆ।
ਮੇਰੀ ਗੱਲ ਸੁਣੋ, 5 ਕੁ ਮਿੰਟ ਖਲੋ ਜਾਓ, ਫਿਰ ਮੈਂ ਪਾਣੀ ਪੂਣੀ ਪਿਆ ਦਾਂ ਦੀਦੀ ਨੂੰ।
ਕੋਈ ਨਹੀਂ, ਤੁਸੀਂ ਜਾਓ, ਮੈਂ ਪੀ ਲਾਂਗੀ ਆਪੇ, ਕੋਈ ਨਹੀਂ। ਮੈਂ ਕਿਹੜਾ ਕੋਈ ਬਗਾਨੇ ਘਰ ਆਈ ਆ।
ਹਾਏ ਮੈਂ
ਜਾਓ, ਤੁਸੀਂ ਵੀ ਲੇਟ ਹੋ ਜਾਣਾ ਵਾ।
ਉਹ ਆ ਜਾ ਯਾਰ, ਭੈਣ ਨੇ ਆਪੇ ਪੀ ਲੈਣਾ, ਬਹਿ ਤੂੰ।
ਚਲੋ ਠੀਕ ਹੈ, ਆਪਾਂ ਆ ਜਾਣਾ ਸ਼ਾਮ ਤੱਕ। ਦੀਦੀ, ਮੈਂ ਸਬਜ਼ੀ ਬਣਾ ਦਿੱਤੀ, ਆਟਾ ਗੁੰਨ ਦਿੱਤਾ ਵਾ।
ਕੋਈ ਗੱਲ ਨਹੀਂ, ਕੋਈ ਗੱਲ।
ਮੈਂ ਕਿਹਾ ਸਾਰਾ ਦਿਨ ਰਸੋਈ 'ਚ ਨਾ ਲੱਗੇ ਰਹੋ।
ਧਿਆਨ ਨਾਲ ਜਾਇਓ ਆਰਾਮ ਨਾਲ।
ਓਏ ਉਹਨਾਂ ਨੇ ਆਪੇ ਸਾਂਭ ਲੈਣਾ, ਤੂੰ ਬਹਿ ਬਸ। ਅੱਛਾ ਦੀਦੀ।
ਚਲੋ ਠੀਕ ਹੈ ਜੀ, ਠੀਕ ਹੈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਹੋਰ ਬਸ ਠੀਕ ਹੈ ਮਨਮੀਤ।
ਕੀ ਹਾਲ ਜੀ? ਹੋਰ ਕੀ ਕਰਦੇ?
ਬਸ ਬਸ ਉੱਦਾਂ ਹੀ ਬੈਠੀ ਆ।
ਅੱਛਾ,
ਹੁਣੇ ਗਏ Lucky Seema ਤੇ 2 ਮਿੰਟ ਪਹਿਲਾਂ ਆ ਜਾਂਦੀ ਤੇ ਮੇਲ ਹੋ ਜਾਣਾ ਸੀ।
ਮਿਲ ਗਏ ਨੇ।
ਮਿਲ ਗਿਆ ਸੀ?
ਬਾਹਰ ਹੀ ਭਾਬੀ ਅੰਦਰੋਂ ਨਿਕਲੀ ਤੇ ਵੀਰ ਡਿਆ ਸੀ ਆਵਾਜ਼ਾਂ ਮਾਰਨ।
ਅੱਛਾ ਅੱਛਾ।
ਹਾਂ, ਹੋਰ ਸੁਣਾਓ, ਰੋਟੀ ਖਾ ਲਈ ਤੁਸੀਂ?
ਬਸ ਹਾਂ, ਰੋਟੀ ਖਾ ਲਈ, ਮੈਂ ਤੇ ਖਾ ਲਈ ਆ।
ਠੀਕ ਹੈ, ਠੀਕ ਹੈ। ਮੰਮੀ ਆ ਗਏ ਜੀ, ਭਾਬੀ ਹੋਣੀ।
ਹਾਂ ਤੇ ਹੋਰ ਕੀ।
ਦਾਦੀ ਅੰਮਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਜਸਲੀਨ?
ਬਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਮੱਟੋ?
ਬਸ ਵਧੀਆ, ਤੁਸੀਂ ਦੱਸੋ?
ਆਹੋ ਆਹੋ।
ਰੌਣਕ ਆ ਗਈ ਆ। ਮੈਂ ਕਿਹਾ ਦਾਦੀ ਉਦੋਂ ਦੀ ਯਾਦ ਕਰ ਕਰਕੇ ਤੇ ਹੁੰਦੀ ਆ ਵੀ ਮੇਰਾ ਦਿਲ ਨਹੀਂ ਲੱਗਣ ਦਾਦੀ।
ਆਹੋ ਤੇ ਹੋਰ ਤੇਰਾ ਚੰਗਾ ਦਿਲ ਲੱਗ ਗਿਆ ਸੀ ਹੈਂ।
ਇਹ ਤੇ ਮੰਮਾ ਉੱਥੇ ਕਹਿੰਦੀ ਮੈਂ ਰਹਿਣਾ ਵਾ, ਮੈਂ ਨਹੀਂ ਜਾਣਾ ਹੈਗਾ ਅਜੇ।
ਮੇਰਾ ਲੱਗ ਗਿਆ ਸੀ ਦਿਲ। ਉੱਥੇ ਦਿਲ ਲੱਗ ਜਾਂਦਾ ਮੇਰਾ।
ਅੱਛਾ, ਹੋਰ ਨਾਨੀ ਨਾਨੂ ਸਭ ਠੀਕ ਨੇ?
ਹਾਂਜੀ, ਵਧੀਆ।
ਅੱਛਾ, ਚਲੋ।
ਵੀਰ ਕਿੱਥੇ ਚਲਾ ਗਿਆ?
ਉਹ ਇਹਦਾ ਬੈਗ ਅੰਦਰ ਰੱਖਣ ਗਏ ਆ, ਕਹਿੰਦੇ ਬੈਗ ਰੱਖ ਵਾਂ।
ਅੱਛਾ, ਠੀਕ ਹੈ।
ਚੱਲ ਜਸਲੀਨ, ਜਾ ਤੂੰ ਫਰੈਸ਼ ਹੋ ਜਾ ਫਿਰ।
ਹਾਂਜੀ।
ਮਾਰਨੇ ਗੱਲ।
ਹੋਰ ਠੀਕ ਠਾਕ ਸੀ ਪੇਕੇ ਭਾਬੀ ਤੁਹਾਡੇ ਸਭ?
ਹੋਰ ਸਭ ਠੀਕ ਠਾਕ ਸੀ, ਵਧੀਆ ਸੀ।
ਚਲੋ ਵਧੀਆ।
ਮੈਂ ਵੀ ਹੁਣ ਵੇਖਾਂ ਕੱਪੜੇ ਬਦਲ ਕੇ ਤੇ ਕੋਈ ਕਰੀਏ।
ਹਨੇਰਾ ਹੁੰਦਾ, ਟਾਈਮ ਨਾਲ ਹੀ ਆ ਗਏ।
ਹਾਂ, ਟਾਈਮ ਸਿਰ ਹੀ ਚਲੋ।
ਹਾਂ, ਹੋਰ ਤੁਸੀਂ ਮੇਰੇ ਪਹਿਲਾਂ ਮੈਨੂੰ ਦੱਸੋ, ਕੁਛ ਖਾਧਾ ਪੀਤਾ ਕਿ ਨਹੀਂ?
ਟਾਈਮ ਸਿਰ ਹੀ ਆ ਗਏ। ਖਾ ਲਈ, ਖਾ ਲਈ ਰੋਟੀ ਖਾ ਲਈ।
ਰੋਟੀ ਖਾ ਲਈ ਆ?
ਹਾਂ, ਖਾ ਲਈ, ਖਾ ਲਈ। ਸਬਜ਼ੀ ਬਹੁਤ ਸਵਾਦ ਬਣੀ ਸੀ।
ਚਲੋ ਹੁਣ ਮੈਂ ਕਰਨੀ ਆ, ਫਿਰ ਚਾਹ ਬਣਾਉਂਦੇ ਆ ਤੇ ਫਿਰ ਪੀਂਦੇ ਆਪਾਂ ਇਕੱਠੇ ਸਾਰੇ ਜਾਣੇ।
ਠੀਕ ਹੈ, ਠੀਕ।
ਠੀਕ ਹੈ ਨਾ?
ਠੀਕ ਹੈ ਬੇਟਾ, ਠੀਕ ਹੈ ਰਾਜੇ।
ਹਾਂ।
ਹੂੰ।
ਭੈਣ ਜੀ ਆ ਗਏ Lucky Seema, ਮੈਂ ਵੇਖੇ ਆਂਦੇ ਤੇ ਮੈਂ ਕਿਹਾ ਚੱਲ ਮੈਂ ਜਾਂਦੀ ਕਹਿੰਨੀ ਚੱਲੀਏ ਫਿਰ।
ਹਾਂਜੀ। ਹਾਂ, ਹਲੇ ਹੁਣੇ ਹੀ ਆਈ ਆ ਤੇ ਕੱਪੜੇ ਗਈ ਚੇਂਜ ਕਰਨ, ਤੇ ਕੋਈ ਨਹੀਂ, ਮੈਂ ਉਹਨੂੰ ਆਵਾਜ਼ ਮਾਰਦੀ ਆ।
ਅੱਛਾ। ਆਹੋ, ਆਵਾਜ਼ ਮਾਰੋ ਤੁਸੀਂ ਫਿਰ।
ਹਾਂ, ਆਵਾਜ਼ ਮਾਰਦੀ ਆ ਤੇ ਫਿਰ ਚੱਲਦੇ ਆ ਅਸੀਂ।
ਫਿਰ ਮੈਂ ਕਿਹਾ ਦੇਰ ਹੋ ਜਾਣੀ, ਹਨੇਰਾ ਹੋਣ ਡਿਆ, ਚੱਲੀਏ ਫਿਰ।
ਹਾਂ, ਨਹੀਂ ਨਹੀਂ, ਕੋਈ ਨਹੀਂ। ਸੀਮਾ, ਸੀਮਾ।
ਹਾਂਜੀ, ਆਈ ਜੀ।
ਆਈ ਬੇਟਾ, ਇੱਕ ਮਿੰਟ।
ਹੋਰ ਮਨਮੀਤ, ਤੇਰਾ ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਬਸ ਠੀਕ ਆ।
ਹਾਂਜੀ ਮੰਮਾ।
ਸੀਮਾ, ਉਹ ਸਾਹਮਣੇ ਡੱਬਾ ਆਇਆ ਸੀਗਾ ਤੇ ਸ਼ਗਨ ਦੇਣ ਜਾਣਾ, ਸਗੋਂ ਸਵੇਰੇ ਤੇਰੇ ਆਂਟੀ ਸਵੇਰੇ ਵੀ ਆਏ ਸੀਗੇ ਤੇ ਮੈਂ ਕਿਹਾ ਚੱਲ ਸੀਮਾ ਨੂੰ ਆ ਲੈਣ ਦੋ ਪਹਿਲਾਂ ਤੇ ਫੇਰ ਜਾਂਦੇ ਆ। ਹੁਣ ਤੂੰ ਕੱਪੜੇ ਨਾ ਚੇਂਜ।
ਤੇ ਤੁਸੀਂ ਹੋ ਆਉਣਾ ਹੀ।
ਉਹ ਨਹੀਂ, ਤੈਨੂੰ ਪਤਾ ਮੈਂ ਕਦੀ ਤੇਰੇ ਬਿਨਾਂ ਗਈ ਕਿਤੇ?
ਸਵੇਰ ਦੇ ਤੇ ਤੈਨੂੰ ਉਡੀਕਣ ਦੇ ਵੀ ਆਵੇ ਸੀਮਾ ਤੇ ਫੇਰ ਹੀ ਜਾਵਾਂਗੇ, ਤੇ ਮੈਂ ਹੁਣ ਤੁਹਾਨੂੰ ਵੇਖਿਆ ਆਂਦਿਆਂ ਤੇ ਮੈਂ ਕਿਹਾ ਚੱਲ ਮੈਂ ਹੋ ਕੇ ਆਵਾਂ, ਪੁੱਛਾਂ।
ਆਹੋ, ਤੂੰ ਕੱਪੜੇ ਪਾਏ ਆ?
ਚਲੋ ਚੰਗਾ ਸਗੋਂ ਟਾਈਮ ਸਿਰ ਆਵਾਜ਼ ਮਾਰ ਦਿੱਤੀ, ਮੈਂ ਤਾਂ ਚੇਂਜ ਕਰਨ ਲੱਗੀ ਆ ਕੱਪੜੇ।
ਹਾਂ, ਨਹੀਂ ਨਹੀਂ, ਹੁਣ ਤੂੰ ਏਦਾਂ ਕਰ ਵੀ ਰਹਿਣ ਦੇ ਚੇਂਜ ਤੇ ਆਪਾਂ ਚੱਲਦੇ ਆ। ਤੇ ਨਾਲੇ ਸੀਮਾ, ਮੇਰੀ ਗੱਲ ਸੁਣ, ਇਹ ਕੀ ਸ਼ਗਨ ਦਈਏ ਉੱਥੇ?
ਸ਼ਗਨ ਪੁੱਛ ਲਓ ਆਂਟੀ ਜੀ ਨੂੰ ਕੀ
ਹੂੰ।
ਲੈ ਮੰਮੀ ਤੇਰੇ ਤੇ ਤੈਨੂੰ ਤੇਰੀ ਵੇਟ ਕਰਨ ਦੇ, ਸੀਮਾ ਆਏਗੀ ਤੇ ਫੇਰ ਆਪੇ ਦੱਸੇਗੀ ਆ ਕੇ।
ਦੇਣਾ।
ਸਗੋਂ ਦੱਸ ਕਿੰਨਾ ਸ਼ਗਨ ਪਾਉਣਾ, ਮੈਂ ਵੀ ਫਿਰ ਉਸੇ ਹਿਸਾਬ ਨਾਲ ਪਾ ਦਾਂਗੀ।
ਹਾਂ।
ਡੱਬਾ ਤਾਂ ਵਧੀਆ ਸੀ।
ਹਾਂ ਹਾਂ।
1100 ਰੁਪਇਆ ਦੇ ਦਿਓ ਫਿਰ, ਹੋਰ ਕੀ ਹੈ, ਇਸ ਤੋਂ ਘੱਟ ਕੀ ਦੇਣਾ? 500-600 ਦਾ ਤੇ ਡੱਬਾ ਹੀ ਆ ਜਾਂਦਾ ਵਾ।
ਹਾਂ ਹਾਂ, ਉਹ ਤੇ ਹੈ।
ਹਨਾ, 1100 ਰੁਪਇਆ ਦੇ ਆਓ।
ਸੋਚਿਆ ਤੇ ਮੈਂ ਵੀ ਏਦਾਂ ਹੀ, ਪਰ ਮੈਂ ਕਿਹਾ ਚੱਲ ਮੈਂ ਆਪਣੀ ਧੀ ਰਾਣੀ ਨੂੰ ਪੁੱਛਦੀ ਆ ਵੀ ਉਹ ਕੀ ਕਹਿੰਦੀ ਆ, ਉਹਦੀ ਸਲਾਹ ਲਵਾਂ।
ਚਲੋ ਫਿਰ ਮੈਂ ਮਾੜਾ ਜਿਹਾ ਸਿਰ ਸੁਰ ਵਾਹਾਂ, ਫਿਰ ਜਾਂਦੇ ਆ।
ਚਲੋ ਠੀਕ ਆ, ਵੇਖ ਲਓ ਫਿਰ।
ਹਾਂ।
ਸੀਮਾ, ਤੂੰ ਤੇ ਸਵੇਰੇ ਚੂੜੀਆਂ ਪਾ ਕੇ ਗਈ ਸੀ, ਉਂਗਲੀਆਂ 'ਚ ਮੁੰਦਰੀਆਂ ਪਾਈਆਂ ਸੀ, ਕਿੱਥੇ ਗਈਆਂ?
ਉਹ ਮੈਂ ਮੰਮਾ ਜਾਂਦੇ ਜਾਂਦੇ ਲਾ ਗਈ ਸਾਂ। ਮੈਨੂੰ ਤੁਹਾਡੀ ਗੱਲ ਬੜੀ ਜਚੀ। ਗੱਲ ਤੇ ਤੁਸੀਂ ਬਿਲਕੁਲ ਸਹੀ ਕਹਿੰਦੇ ਵੀ ਵਾਕਈ ਜ਼ਮਾਨਾ ਨਹੀਂ ਹੈਗਾ।
ਹਾਂ।
ਤੇ ਮੈਂ ਕਿਹਾ ਮੈਂ ਤੇ ਐਵੇਂ ਮੰਮਾ ਨੇ ਜਿੱਦ ਕੀਤੀ ਆ, ਇੱਥੋਂ ਮੈਂ ਪਾ ਲਈਆਂ ਸੀ, ਫਿਰ ਮੈਂ ਬਾਹਰੋਂ ਆ ਕੇ ਨਾ ਤੇ ਮੈਂ ਲਾ ਗਈ ਸਾਂ ਤੇ ਮੈਂ ਰੱਖ ਗਈ ਆ ਇੱਥੇ।
ਸੀਮਾ, ਮੈਂ ਤਾਂ ਸਗੋਂ ਤੈਨੂੰ ਇੰਨਾ ਕਿਹਾ ਸੀ ਵੀ ਪਾ ਕੇ ਜਾਈਂ ਤੇ ਤੂੰ ਫੇਰ ਲਾਹ ਕੇ ਚੱਲ ਗਈ।
ਨਹੀਂ ਮੰਮਾ, ਤੁਹਾਨੂੰ ਕੀ ਪਤਾ, ਆਂਟੀ ਨੇ ਬਿਲਕੁਲ ਸਹੀ ਕਿਹਾ ਸੀ। ਲੁੱਟਾਂ ਖੋਹਾਂ ਪਤਾ ਕਿੰਨੀਆਂ ਹੁੰਦੀਆਂ ਵਾ, ਭਾਵੇਂ ਨਾਲ ਬੰਦਾ ਹੋਏ ਭਾਵੇਂ ਨਾ ਹੋਏ। ਮੈਨੂੰ ਤਾਂ ਬੜਾ ਡਰ ਲੱਗਾ।
ਸਹੀ ਗੱਲ ਹੈ।
ਆਂਟੀ ਦੀ ਗੱਲ ਮੈਨੂੰ ਪੂਰੀ ਜਚੀ। ਆਂਟੀ, ਮੈਂ ਤਾਂ ਜਾਂਦੇ ਜਾਂਦੇ ਲਾ ਗਈ।
ਹਾਂ, ਤੇ ਮੈਂ ਇਸੇ ਕਰਕੇ ਕਿਹਾ ਨਾ, ਨਾ ਪਾ ਕੇ ਜਾਈ ਤੂੰ।
ਹੋਰ ਕੋਈ ਦਿਨ ਤਿਉਹਾਰ ਹੋਏ ਤੇ ਫਿਰ ਚੰਗਾ ਵੀ ਲੱਗਦਾ।
ਆਹੋ।
ਮੰਮਾ ਐਵੇਂ ਕਹਿੰਦੇ ਵੀ ਪਾ ਲਾ ਪਾ ਲਾ।
ਜਾਣਾ ਤੇ ਚੱਲ ਕੁੜੀ ਨੂੰ ਲੈਣੀ ਸੀ।
ਚੱਲ ਹੁਣ ਤੂੰ ਇੱਕ ਕੰਮ ਕਰ, ਹੁਣ ਅਗਲਿਆਂ ਦੇ ਘਰ ਜਾਣਾ ਤੇ ਹੁਣ ਪਾ ਕੇ ਜਾਈਂ। ਹੁਣ
ਚਲੋ ਹੁਣ ਮੈਂ ਤੁਹਾਡਾ ਕਹਿਣਾ ਮੰਨ ਲੈਂਦੀ ਹਾਂ, ਹੁਣ ਮੈਂ ਪਾ ਲੈਂਦੀ ਹਾਂ।
ਸੋਹਣਾ ਲੱਗਦਾ ਪਾਇਆ
ਚੱਲ ਪਾ ਕੇ ਆ, ਹਾਂ
ਹਾਂ,
ਵਾ।
ਉਹ ਹੀ ਨਾ ਏਦਾਂ, ਹੁਣ ਪਾ ਕੇ ਆ।
ਫਿਰ ਚਾਹ ਆ ਕੇ ਪੀਂਦੇ ਦੀਦੀ।
ਆ ਕੇ ਆ ਕੇ।
ਤੇ ਤੁਸੀਂ ਐਂ ਕਰੋ, ਤੇ ਜਾਣ ਦੀ ਨਾ ਕਰਿਓ, ਅੱਜ ਰਹਿ ਪਓ, ਮੈਂ ਤੇ ਕਹਿੰਦੀ ਆ।
ਨਹੀਂ, ਟਾਈਮ ਬੜਾ ਹੋ ਗਿਆ, 6 ਵੱਜ ਗਏ, ਮੈਂ ਜਾਣਾ ਵਾ ਭਾਬੀ।
ਆਪੇ ਤੁਹਾਨੂੰ ਇਹ ਛੱਡ ਆਉਣਗੇ, ਹੁਣ ਕਿਹੜਾ ਇਹਨਾਂ ਨੇ ਕਿਤੇ ਜਾਣਾ।
ਹਾਂ, ਲੱਕੀ ਛੱਡ ਆਏਗਾ ਤੈਨੂੰ।
ਅਸੀਂ ਉੱਥੇ ਕਿੰਨਾ ਕੁ ਟਾਈਮ ਲਾਣਾ, 10-15 ਮਿੰਟ ਲਾਣੇ ਆ।
ਹੂੰ।
ਚਲੋ ਠੀਕ ਆ, ਕੋਈ ਗੱਲ ਠੀਕ।
ਠੀਕ ਹੈ, ਤੁਹਾਨੂੰ ਛੱਡ ਆਉਣਗੇ ਆਪੇ। ਮੈਂ ਆਉਂਦੀ ਹਾਂ ਫਿਰ।
ਠੀਕ ਹੈ, ਠੀਕ।
ਹਾਂ ਹਾਂ।
ਹਾਏ ਹਾਏ, ਅਲਮਾਰੀ 'ਚ ਤੇ ਹੈ ਨਹੀਂ ਆ, ਕਿੱਥੇ ਰੱਖ ਦਿੱਤੀਆਂ ਮੈਂ?
ਇਹਦੇ 'ਚ ਵੀ ਨਹੀਂ ਹੈਗੀ। ਅਲਮਾਰੀ ਵੇਖਾਂ ਚੰਗੀ ਤਰ੍ਹਾਂ। ਹਾਏ, ਜਲਦੀ ਜਲਦੀ ਚ ਪਤਾ ਨਹੀਂ ਮੈਂ ਕਿੱਥੇ ਰੱਖ ਗਈ ਹਾਂ। ਸਮਝ ਨਹੀਂ ਆਉਂਦੀ ਮੈਨੂੰ। ਕਿਤੇ ਵੀ ਨਹੀਂ। ਕਿੱਥੇ ਹੋਣਗੀਆਂ? ਨਹੀਂ ਹੈਗੀ। ਕਿੱਥੇ ਰੱਖ ਦਿੱਤੀਆਂ ਵਾਂ? ਹੁਣ ਮੰਮਾ ਨੇ ਕਹਿਣਾ ਪਾ ਕੇ ਨਹੀਂ ਆਈ। ਕੀ ਦੱਸਾਂ ਉਹਨਾਂ ਨੂੰ ਮੈਂ?
ਕੀ ਹੋਇਆ?
ਕੀ ਹੋਇਆ ਭਾਬੀ?
ਪਾ ਕੇ ਨਹੀਂ ਆਈ, ਲੈ ਕੇ ਨਹੀਂ ਆਈ ਚੂੜੀ?
ਉਹ ਨਾ, ਉਹ ਪਤਾ ਨਹੀਂ ਮੈਂ ਮੰਮਾ ਜਲਦੀ ਜਲਦੀ ਜਾਣ ਲੱਗੇ ਨਾ ਰੱਖ ਗਈ ਸਾਂ ਅਲਮਾਰੀ 'ਚ, ਤੇ ਹੁਣ ਮੈਨੂੰ ਲੱਭਦੀਆਂ ਨਹੀਂ ਪਈਆਂ ਹੈਗੀਆਂ।
ਹੂੰ।
ਮੈਂ ਸਾਰਾ ਕਮਰਾ ਵੀ ਫੋਲ ਮਾਰਿਆ ਵਾ, ਮੈਨੂੰ ਤਾਂ ਯਾਦ ਨਹੀਂ ਆਉਂਦਾ ਮੈਂ ਕਿੱਥੇ ਰੱਖ ਗਈ ਹਾਂ ਜਾਂਦੀ ਜਾਂਦੀ।
ਤੇ ਕਿੱਥੇ ਰੱਖ ਲਈਆਂ ਤੂੰ? ਤੇਰੇ ਦਿਮਾਗ ਤੇ ਹੈ ਨਹੀਂ ਮਾਸਾ ਵੀ ਕਿੱਥੇ ਰੱਖੀਆਂ, ਕਿੱਥੇ ਨਹੀਂ ਰੱਖੀਆਂ?
ਚਲੋ ਜੇ ਤੁਸੀਂ ਲਾਣੀਆਂ ਸੀ ਤੇ ਮੰਮੀ ਨੂੰ ਫੜਾ ਜਾਂਦੇ।
ਮੈਨੂੰ ਸਮਝ,
ਆਹੋ, ਤੂੰ ਮੈਨੂੰ ਫੜਾ ਕੇ
ਆਹੋ।
ਹੁਣ ਮਗਰੋਂ ਕੰਮ ਵਾਲੀ ਆਈ, ਕੰਮ ਕਰਦੀ ਪਈ ਸੀ ਤੇ ਫਿਰ ਏਦਾਂ ਧਿਆਨ ਥੋੜੀ ਦੇਣਾ।
ਜਾਂਦੀ ਵੀ ਜੇ ਨਹੀਂ ਪਾ ਕੇ ਜਾਣੀਆਂ ਸੀ। ਆਹੋ, ਅਸੀਂ ਤੇ ਇੱਥੇ ਬੈਠੀਆਂ ਸੀ ਜਦੋਂ ਕੰਮ ਵਾਲੀ ਆਈ ਆ।
ਮੈਂ ਸੋਚਿਆ ਵੀ ਜੇ ਮੈਂ ਮੰਮਾ ਨੂੰ ਫੜਾਈਆਂ ਨਾ ਤੇ ਇਹਨਾਂ ਨੇ ਫੇਰ ਕਹਿਣਾ ਵੀ ਤੂੰ ਕਿਉਂ ਲਾਈਆਂ ਵਾ ਤੇ ਪਾ ਜਾ, ਤੇ ਮੈਂ ਤੇ ਤਾਂ ਚੁੱਪ ਕਰਕੇ ਰੱਖ ਗਈ। ਤੇ ਤੁਸੀਂ ਐਂ ਕਰੋ, ਜਾਂ ਤੁਸੀਂ ਸ਼ਗਨ ਦੇ ਆਓ, ਤੇ ਮੈਂ ਤੇ ਨਹੀਂ ਜਾਣਾ ਹੁਣ, ਮੈਂ ਲੱਭਣੀ ਆ, ਵੇਖਣੀ ਆ, ਮੈਨੂੰ ਤਾਂ ਟੈਨਸ਼ਨ ਪਈ ਆ।
ਮੇਰੀ ਗੱਲ ਸੁਣ ਪੁੱਤ, ਤੂੰ ਟੈਨਸ਼ਨ ਨਾ ਲੈ, ਆਰਾਮ ਨਾਲ ਵੇਖ, ਤਸੱਲੀ ਨਾਲ ਵੇਖ, ਲੱਭ ਜਾਣਗੀਆਂ, ਇੱਥੇ ਹੀ ਹੋਣੀਆਂ, ਹੋਰ ਕਿੱਥੇ ਜਾਣੀਆਂ ਵਾ।
ਮੰਮਾ ਮੈਂ ਆਈ ਆ, ਮੈਨੂੰ ਅਜੇ ਵੀ ਯਾਦ ਹੈ ਇਹਨਾਂ ਨੇ ਆਵਾਜ਼ ਮੈਨੂੰ ਮਾਰੀ ਆ, ਮੈਂ ਅਲਮਾਰੀ 'ਚ ਰੱਖੀ ਆ, ਪਰ ਅਲਮਾਰੀ 'ਚ ਤੇ ਹੈ ਹੀ ਨਹੀਂ। ਮੈਂ ਸਾਰੇ ਵੇਖ ਵਾ, ਕਿਤੇ ਵੀ ਨਹੀਂ ਲੱਭਦੀ।
ਚਲੋ ਕੋਈ ਨਹੀਂ, ਤਾਂ ਟੈਨਸ਼ਨ ਲਵੋ, ਕੋਈ ਨਹੀਂ, ਲੱਭ ਜਾਣੀ ਆ।
ਆਹੋ, ਥੋੜਾ ਆਰਾਮ ਨਾਲ ਵੇਖ ਲੈ, ਲੱਭ ਜਾਣਗੀਆਂ।
ਧਿਆਨ ਨਾਲ ਸਹਿਜ ਨਾਲ ਲੱਭ ਲਓ, ਕੋਈ ਗੱਲ ਨਹੀਂ, ਲੱਭ ਜਾਣੀ ਆ। ਬਸ ਇਹੋ ਹੀ ਆ ਕਿ ਕੰਮਾਂ ਵਾਲੀਆਂ ਕੰਮ ਕਰ ਜਾਂਦੀਆਂ, ਉਹਨਾਂ ਦਾ
ਤੁਸੀਂ
ਪਤਾ ਨਹੀਂ ਹੁੰਦਾ।
ਹੀ ਡਰ ਆ, ਬਾਕੀ ਹੋਰ ਘਰ ਚ ਜਾਣੇ ਕਿੱਥੇ ਚੀਜ਼।
ਹਾਂ, ਚੱਲ ਬੇਟਾ ਕੋਈ ਨਹੀਂ, ਤੂੰ ਧਿਆਨ ਨਾਲ ਇੱਕ ਵਾਰੀ ਤਸੱਲੀ ਨਾਲ ਵੇਖ, ਕੋਈ ਗੱਲ ਨਹੀਂ।
ਕੋਈ ਨਹੀਂ, ਤੁਸੀਂ ਧਿਆਨ ਨਾਲ ਦੇਖ ਲਓ।
ਚਲੋ ਕੋਈ ਨਹੀਂ, ਤੁਸੀਂ ਜਾਓ, ਹੋਵੋ ਜੇ ਜਾਣਾ ਜੇ ਤੇ ਸ਼ਗਨ ਦੇ ਆਓ।
ਚਲੋ ਭੈਣ ਜੀ, ਹੁਣ ਨਾ ਅੱਜ ਤੇ ਜਾਇਆ ਨਹੀਂ ਜੇ ਜਾਣਾ ਸ਼ਗਨ ਦੇਣ ਵਾਸਤੇ, ਉਹ ਕੁੜੀ ਪਰੇਸ਼ਾਨ ਹੈਗੀ ਆ, ਹੁਣ ਲੱਭਣ ਡਈ ਹੈਗੀ ਆ, ਤੇ ਇਸ ਤਰ੍ਹਾਂ ਉਹਨੂੰ ਪਰੇਸ਼ਾਨੀ 'ਚ ਛੱਡ ਕੇ ਮੇਰੇ ਕੋਲ ਤੇ ਜਾਇਆ ਨਹੀਂ ਜਾਣਾ। ਤੇ ਕੋਈ ਗੱਲ ਨਹੀਂ, ਆਪਾਂ ਕੱਲ ਪਰਸੋਂ ਚਲੇ ਜਾਵਾਂਗੇ।
ਤੇ ਭੈਣ ਜੀ, ਸਵੇਰ ਦੀ ਤੇ ਮੈਂ ਤੁਹਾਨੂੰ ਉਡੀਕਣ ਡਈ ਆ। ਇਹ ਪਰੇਸ਼ਾਨੀ ਆ, ਇਹ ਝੂਠੀ ਪਰੇਸ਼ਾਨੀ, ਦਿਖਾਵੇ ਵਾਲੀ ਪਰੇਸ਼ਾਨੀ ਦਿਖਾਣ ਡਈ ਤੁਹਾਨੂੰ। ਦੇ ਆਈ ਆਪਣੇ ਪੇਕੇ ਚੂੜੀਆਂ। ਅੱਜ ਕੱਲ੍ਹ ਦੀਆਂ ਕੁੜੀਆਂ ਬੜੀਆਂ ਚਲਾਕ ਹੁੰਦੀਆਂ ਵਾ, ਤੁਹਾਨੂੰ ਨਹੀਂ ਪਤਾ, ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀਆਂ।
ਤੁਸੀਂ ਭੋਲੇ ਹੋ, ਦੇ ਆਈ, ਉਹ ਕੰਮ ਕਰਨਾ ਸੀ ਜਿਹੜਾ ਉਹਨੇ, ਉਹ ਕਰ ਆਈ ਆ ਹੁਣ। ਤੇ ਆ ਕੇ ਤੁਹਾਨੂੰ ਕਹਿ ਤਾ, ਜੇ ਇੰਨਾ ਹੀ ਸੀ ਉਹਨੂੰ ਵੀ ਲਾਹ ਕੇ ਰੱਖਣੀ ਆ ਤੇ ਤੁਹਾਨੂੰ ਫੜਾ ਜਾਂਦੀ ਫਿਰ। ਤੇ ਤੁਸੀਂ ਦਿੱਤੀਆਂ ਸੀ, ਤੁਹਾਨੂੰ ਫੜਾ ਕੇ ਜਾਂਦੀ, ਇੰਜ ਨਾ ਰੱਖ ਜਾਂਦੀ। ਉਹ ਦੇ ਆਈ, ਜਿੱਥੇ ਚੀਜ਼ ਪਹੁੰਚਣੀ ਸੀ ਪਹੁੰਚ ਗਈ ਹੁਣ। ਹੁਣ ਬੈਠੋ ਤੁਸੀਂ, ਉਹ ਤੇ ਪਰੇਸ਼ਾਨੀ ਦਾ ਨਾਟਕ ਕਰਕੇ ਵਿਖਾਣ ਡਈ ਤੁਹਾਨੂੰ।
ਨਹੀਂ ਭੈਣ ਜੀ, ਸੀਮਾ ਇਦਾਂ ਦੀ ਨਹੀਂ ਹੈਗੀ, ਨਹੀਂ ਦੇ ਕੇ ਆਈ। ਕੁੜੀ ਕੋਲੋਂ ਕਿਤੇ ਰੱਖੀਆਂ ਗਈਆਂ ਨੇ ਤੇ ਕੋਈ ਗੱਲ ਨਹੀਂ, ਲੱਭ ਜਾਣਗੀਆਂ। ਐਵੇਂ ਉਹ ਇਦਾਂ ਦੀ ਤਾਂ ਉਹ ਹੈ ਹੀ ਨਹੀਂ ਆ।
ਨਾਲੇ ਆਂਟੀ, ਉਹ ਤਾਂ ਘਰੋਂ ਸੂਈ ਨਹੀਂ ਚੁੱਕ ਕੇ ਇੱਧਰ ਦੀ ਇੱਧਰ ਕਰਦੇ ਤੇ ਤੁਸੀਂ ਕਿੱਦਾਂ ਕਹੀ ਜਾਂਦੇ ਕਿ ਉਹ ਪੇਕੇ ਤੇ ਆਈ ਹੋਏਗੀ ਚੂੜੀ।
ਹਾਂ।
ਉਹ ਮਨਮੀਤ, ਇਦਾਂ ਹੀ ਲੱਗਦਾ ਸਾਰਿਆਂ ਨੂੰ, ਇਦਾਂ ਹੀ ਲੱਗਦਾ।
ਸਾਡੀ ਭਾਬੀ ਏਦਾਂ ਦੀ ਹੈ ਹੀ ਨਹੀਂ ਮੰਮੀ, ਹਨਾ?
ਉਹ ਨਹੀਂ ਨਹੀਂ, ਇਦਾਂ ਹੀ ਲੱਗਦਾ ਹੁੰਦਾ ਸਾਰਿਆਂ ਨੂੰ।
ਬਿਲਕੁਲ ਹੀ।
ਬਾਕੀ ਮੈਂ ਤੇ ਚਲੋ ਆਈ, ਮੈਂ ਕਿਹਾ ਚਲੋ ਪਾਣੇ ਸਗਨ ਪਾਣੇ ਜਾ ਕੇ, ਦੇਰ ਹੁੰਦੀ ਹੋ ਹੀ ਜਾਣੀ ਆ, ਪਰ ਉਹਨੇ ਜਿਹੜਾ ਕੰਮ ਕਰਨਾ ਸੀ ਕਰਤਾ ਵਾ। ਬਾਕੀ ਉਹ ਹੈਗੀ ਚੁਸਤੀ ਆ, ਤੁਹਾਡੀਆਂ ਨਜ਼ਰਾਂ 'ਚ ਤੁਹਾਨੂੰ ਲੱਗਦਾ ਵਾ ਵੀ ਨਹੀਂ ਮੇਰੀ ਨੂੰਹ ਬੜੀ ਚੰਗੀ, ਬੜੀ ਚੰਗੀ। ਜਿਹੜੀ ਚੀਜ਼ ਜਿੱਥੇ ਪਹੁੰਚਣੀ ਪਹੁੰਚ ਗਈ। ਬੈਠੋ ਹੁਣ ਤੁਸੀਂ ਵੇਖੋ।
ਭੈਣ ਜੀ ਵੇਖੋ, ਚੂੜੀਆਂ ਉਹਦੇ ਪੇਕਿਆਂ ਨੇ ਪਾਈਆਂ ਤੇ ਉਹਨਾਂ ਨੂੰ ਥੋੜਾ ਉਹਨੇ ਫੜਾਣੀਆਂ ਸੀ, ਉਹਨਾਂ ਨੇ ਥੋੜਾ ਰੱਖ ਲੈਣੀਆਂ ਸੀਗੀਆਂ ਹੈਗੀਆਂ। ਚਲੋ ਉਹਦੇ ਕੋਲੋਂ ਕਿਤੇ ਨਿਆਣੀ ਸਿਆਣੀ ਕੋਲੋਂ ਰੱਖੀਆਂ ਗਈਆਂ ਨੇ, ਉਹ ਲੱਭ ਕੇ ਤੇ ਆਪੇ ਮੈਨੂੰ ਫੜਾ ਦੇਗੀ। ਮੈਨੂੰ ਉਹਨੇ ਤਾਂ ਨਹੀਂ ਫੜਾਈਆਂ ਜਾਣ ਲੱਗਿਆ ਵੀ ਮੈਂ ਉਹਨੂੰ ਫੇਰ ਕਹਿਣਾ ਸੀ ਵੀ ਤੂੰ ਪਾ ਕੇ ਜਾ, ਤਾਂ ਕਰਕੇ ਅਗਲੀ ਨੇ ਮੈਨੂੰ ਨਹੀਂ ਫੜਾਈਆਂ ਹੈਗੀਆਂ। ਤੇ ਕੋਈ ਨਹੀਂ ਭੈਣ ਜੀ, ਇਹੋ ਜਿਹੀ ਨਹੀਂ ਗੱਲ ਉਹ ਪੇਕਿਆਂ ਨੂੰ ਦੇਗੀ, ਮੈਨੂੰ ਸੀਮਾ ਤੇ ਪੂਰਾ ਯਕੀਨ ਆ।
ਭੈਣ ਜੀ ਮੇਰੀ ਗੱਲ ਸੁਣੋ, ਪੇਕਿਆਂ ਨੇ ਵੀ ਲੋਕ ਦਿਖਾਵਾ ਕਰਨਾ ਸੀ, ਤੁਹਾਡੇ ਸਾਹਮਣੇ ਪਾਤੀਆਂ ਉਹਨਾਂ ਨੇ ਚੂੜੀਆਂ, ਠੀਕ ਆ ਨਾ? ਬਸ ਉਹ ਚੁੱਪ ਕਰਕੇ ਅਗਲੇ ਉਹਦੀ ਮਾਂ ਨੇ ਕਿਹਾ ਹੋਣਾ ਫੜਾਇਆ, ਇੰਨਾ ਮਹਿੰਗਾ ਸੋਨਾ ਚੁੱਪ ਕਰਕੇ ਫੜਾਇਆ ਇੱਥੇ ਹੀ, ਉਹਨੇ ਰੱਖ ਲਈਆਂ, ਉਹ ਫੜਾ ਹੀ ਚੁੱਪ ਕਰਕੇ ਤੇ ਚੱਲ ਕਹਾਣੀ ਖਤਮ ਹੋ ਗਈ। ਤੁਸੀਂ ਜੋ ਮਰਜ਼ੀ ਪੋਚੇ ਪਾਈ ਜਾਓ, ਜੋ ਮੈਂ ਤੁਹਾਨੂੰ ਕਹਿਣ ਡਈ ਨਾ ਉਹ ਸਹੀ ਗੱਲ ਜੇ, ਤੁਹਾਨੂੰ ਮੈਂ ਦੱਸਾਂ, ਮੰਨੋ ਮੇਰੀ ਗੱਲ।
ਇਹ ਕੀ ਗੱਲ ਆਂਟੀ, ਤੁਸੀਂ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਜੇ। ਨਾਲੇ ਭਾਬੀ ਕਿਹੜੀ ਕੱਲੀ ਗਈ ਸੀ, ਵੀਰ ਨਾਲ ਹੀ ਗਿਆ ਸੀਗਾ। ਨਾਲੇ ਉਹ ਕਿਹੜਾ ਉੱਥੇ ਰਾਤਾਂ ਰਹਿ ਕੇ ਆਏ ਆ ਵੀ ਜਿਹੜਾ ਟਾਈਮ ਲੱਗ ਜਾਣਾ ਸੀ ਕਿਸੇ ਗੱਲ ਤੋਂ। ਸਵੇਰੇ ਗਏ, ਸ਼ਾਮਾਂ ਨੂੰ ਆਪਣੇ ਘਰ ਆ ਗਏ ਆ।
ਤੇ ਵੀਰਾ ਨਾਲ ਹੀ ਵੱਜਿਆ ਸੀ ਭਾਬੀ ਦੇ। ਉਹ ਮਾਵਾਂ ਧੀਆਂ ਕਿੱਧਰੇ ਅੰਦਰ ਬਾਹਰ ਰਸੋਈ 'ਚ ਕਿਤੇ ਇਕੱਠੀਆਂ ਨਹੀਂ ਹੋਈਆਂ। ਉਹ ਚੁੱਪ ਕਰਕੇ ਆਪਣੀਆਂ ਮੁੰਦਰੀਆਂ ਵੀ ਤਿੰਨੇ ਲਾਹ ਕੇ, ਚੂੜੀਆਂ ਵੀ ਲਾਹ ਕੇ ਮਾਂ ਨੂੰ ਫੜਾਈ ਆ ਤੇ ਚਲੋ ਬਾਹਰ ਆ, ਘਰ ਆ ਕੇ ਉਹਨੇ ਝੂਠ ਬੋਲਤਾ ਵੀ ਮੈਂ ਇੱਥੇ ਹੀ ਲਾਹ ਕੇ ਗਈ ਸੀ।
ਨਹੀਂ ਵੇਖੋ ਆਂਟੀ, ਮਾਂ ਮੇਰੀ ਤੇ ਕੁਛ ਮੇਰੀ ਭਾਬੀ ਨੂੰ ਕਹਿਣ ਨਹੀਂ ਦਈ ਵੀ ਤੂੰ ਪੇਕੇ ਤੇ ਆਈ ਆ ਜੇ ਕਦੇ। ਤੁਸੀਂ ਕਿਉਂ ਬਾਰ-ਬਾਰ ਮੇਰੀ ਭਾਬੀ ਦੀ ਇੱਕੋ ਗੱਲ ਕਰੀ ਜਾਂਦੇ ਜੇ?
ਤੇ ਤੇਰੀ ਮਾਂ ਨੂੰ ਉਦੋਂ ਪਤਾ ਲੱਗਣਾ ਜਦੋਂ ਵੀ ਸੱਚੀ ਉਹ ਫੜਾਈ ਆਈ ਹੋਏਗੀ।
ਅੱਛਾ।
ਹਾਂ, ਵੇਖੋ ਮੇਰੀ ਗੱਲ ਸੁਣੋ, ਤੁਹਾਡੀ ਚੀਜ਼ ਆ, ਹੈਂ, ਨਹੀਂ ਲੱਭੇਗੀ ਨਾ ਸੀ, ਉਹਨੇ ਤਾਂ ਕਹਿ ਦੇਣਾ ਮੈਨੂੰ ਨਹੀਂ ਲੱਭਦੀਆਂ ਪਈਆਂ, ਘਰੋਂ ਤੁਹਾਨੂੰ ਲੱਭਣੀਆਂ ਨਹੀਂ ਜੇ। ਫੇਰ ਉਹਨੇ ਰੋਣਾ ਤੁਹਾਡੇ ਅੱਗੇ ਵੀ ਸਾਨੂੰ ਮੈਨੂੰ ਮੰਮੀ ਬਣਾ ਕੇ ਦਿਓ ਨਵੀਆਂ ਚੂੜੀਆਂ। ਫਿਰ ਤੁਸੀਂ ਤੇ ਅੱਗੇ ਮੇਰੀ ਸੀਮਾ ਮੇਰੀ ਸੀਮਾ, ਤੁਸੀਂ ਤੇ ਬਣਾ ਹੀ ਦੇਣੀ ਆ ਉਹਨੂੰ ਦੁਬਾਰਾ। ਤੇ ਖਰਚਾ ਵੀ ਤੁਹਾਡਾ ਹੋਣਾ, ਸਭ ਕੁਝ ਤੁਹਾਡਾ ਹੋਣਾ, ਮੈਂ ਕੀ ਲੈਣਾ ਦੇਣਾ, ਤੁਹਾਡੀ ਚੀਜ਼ ਆ, ਲੱਭੇ ਨਾ ਲੱਭੇ ਮੈਨੂੰ ਕੀ, ਬਣਾ ਕੇ ਦੇਣੀ ਆ ਦੁਬਾਰਾ ਤੁਸੀਂ ਬਣਾ ਕੇ ਦੇਣੀ ਆ, ਮੈਂ ਬਣਾ ਕੇ ਦੇਣੀ ਆ, ਮੇਰੇ ਘਰੋਂ ਪੈਸੇ ਲੱਗਣੇ। ਬਣਾਓ ਨਾ ਬਣਾਓ, ਤੁਹਾਨੂੰ ਵੀ ਉਦੋਂ ਪਤਾ ਲੱਗੇਗਾ, ਤੁਹਾਡੇ ਲੱਕੀ ਨੂੰ ਵੀ ਉਦੋਂ ਪਤਾ ਲੱਗੇਗਾ। ਤੇ ਤੂੰ ਵੀ ਮਨਮੀਤ ਜਿਹੜਾ ਬੜਾ ਬੋਲਦੀ ਨਾ ਮੇਰੀ ਭਾਬੀ ਇੰਜ ਮੇਰੀ ਭਾਬੀ ਇੰਜ, ਉਦੋਂ ਤੈਨੂੰ ਪਤਾ ਲੱਗੇਗਾ ਵੀ ਹਾਂ ਵਾਕਈ ਆਂਟੀ ਸਹੀ ਕਹਿ ਕੇ ਗਈ ਸੀ।
ਕੋਈ ਨਹੀਂ, ਕੋਈ ਨਹੀਂ, ਵੇਖ ਲਾਂਗੇ ਆਂਟੀ,
ਕੋਈ ਗੱਲ ਨਹੀਂ, ਕੋਈ ਗੱਲ, ਅਸੀਂ ਆਪਣਾ ਘਰ ਅਸੀਂ ਆਪੇ ਵੇਖ ਲਾਂਗੇ, ਕੋਈ
ਆਪੇ ਵੇਖ ਲਾਂਗੇ।
ਚਲੋ ਤੁਹਾਡੀ ਚੀਜ਼ ਆ, ਜਦੋਂ ਮਰਜ਼ੀ ਲੱਭੇ ਨਾ ਲੱਭੇ, ਮੈਂ ਕੀ ਲੈਣਾ ਦੇਣਾ ਵਾ।
ਗੱਲ ਨਹੀਂ।
ਬਾਕੀ ਸਗਨ ਜਦੋਂ ਪਾਣਾ ਹੋਏਗਾ ਦੱਸ ਦੇਣਾ, ਪਾਵਾਂਗੇ ਜਾ ਕੇ।
ਆ ਤੇ ਕੋਈ ਗੱਲ
ਉਦੋਂ ਪਛਤਾਓਗੇ ਜਦੋਂ ਵੀ ਹਾਂ ਵਾਕਈ ਸਹੀ ਕਹਿ ਕੇ ਗਈ ਸੀ।
ਕਿੱਥੇ ਰੱਖੀ?
ਸੀਮਾ, ਮੇਰਾ ਨਾ ਸਿਰ ਬੜਾ ਦਰਦ ਕਰਨ ਦਿਆ, ਚਾਹ ਇੱਕ ਕੱਪ ਚਾਹ ਬਣਾ ਕੇ ਲਿਆ, ਵਧੀਆ ਜੀ ਬਣਾਈ ਜਰਾ ਕਰਾਰੀ ਜੀ।
ਬਣਾਉਣੀ ਆ।
ਕੀ ਹੋਇਆ ਕੀ ਆ? ਮੂੰਹ ਕਿਉਂ ਉਤਰਿਆ ਤੇਰਾ? ਬੋਲੇਂਗੀ ਕੁਛ? ਸਿਰ ਦਰਦ ਕਰਨ ਦਿਆ ਵਾ ਤੇਰਾ ਵੀ।
ਮੈਂ ਤੁਹਾਨੂੰ ਇੱਕ ਗੱਲ ਦੱਸਣੀ, ਮੈਂ ਕਿਵੇਂ ਦੱਸਾਂ, ਮੈਨੂੰ ਸਮਝ ਨਹੀਂ ਆਉਂਦੀ ਹੈਗੀ।
ਉਹ ਕਿਹੜੀ ਗੱਲ ਦੱਸਣੀ ਆ? ਇੰਨੀ ਪਰੇਸ਼ਾਨ ਕਿਉਂ ਨਹੀਂ, ਦੱਸੇਂਗੀ ਤੇ ਫੇਰ ਹੀ ਪਤਾ ਲੱਗੇਗਾ ਕਿ ਤੈਨੂੰ ਪਰੇਸ਼ਾਨੀ ਕਾਹਦੀ ਆ।
ਮੇਰੀ ਗੱਲ ਸੁਣੋ, ਸਵੇਰੇ ਮੰਮਾ ਨੇ ਚੂੜੀਆਂ ਤੇ ਮੁੰਦਰੀਆਂ ਦਿੱਤੀਆਂ ਸੀ ਨਾ?
ਫੇਰੇ ਪਾਉਣ ਵਾਸਤੇ ਦਿੱਤੀਆਂ ਸੀ ਆ।
ਆਹੋ, ਤੇ ਉਹ ਨਾ ਮੈਂ ਜਦੋਂ ਮੈਂ ਬਾਹਰ ਗਈ ਆ ਨਾ, ਤੇ ਮੈਂ ਦੁਬਾਰਾ ਅੰਦਰ ਨਹੀਂ ਆ ਗਈ, ਉਹ ਮੈਂ ਚੂੜੀਆਂ ਤੇ ਮੁੰਦਰੀਆਂ ਇੱਥੇ ਰੱਖ ਗਈ ਸਾਂ ਅਲਮਾਰੀ 'ਚ, ਤੇ ਹੁਣ ਮੈਨੂੰ ਨਾ ਯਾਦ ਨਹੀਂ ਆਉਣ ਡਿਆ ਵੀ ਮੈਂ ਉਹ ਕਿੱਥੇ ਰੱਖੀਆਂ। ਮੈਂ ਕਿਹਾ ਆਂਟੀ ਕਹਿੰਦੇ ਆ ਵੀ ਜ਼ਮਾਨਾ ਨਹੀਂ ਸਹੀ ਹੈਗਾ ਤੇ ਐਵੇਂ ਪਾ ਕੇ ਜਾਣੀਆਂ, ਤੇ ਮੈਂ ਲਾਹ ਗਈ ਆ। ਤੇ ਉਹ ਹੁਣ ਆਂਟੀ ਆਏ ਆ ਤੇ ਉਹ ਆਂਟੀ ਕਹਿੰਦੇ ਆ ਵੀ ਸੀਮਾ ਆਪਣੇ ਪੇਕੇ ਦੇ ਆਈ ਆ, ਪਰ ਮੈਂ ਲੱਕੀ ਪੇਕੇ ਨਹੀਂ ਦੇ ਕੇ ਆਈ ਹੈਗੀ।
ਸੀਮਾ, ਹੈ ਤੇ ਕੀਮਤੀ ਚੀਜ਼ ਆ, ਤੈਨੂੰ ਸੰਭਾਲ ਕੇ ਰੱਖਣੀ ਚਾਹੀਦੀ। ਤੈਨੂੰ ਵੀ ਪਤਾ ਇੱਥੇ ਕੰਮ ਵਾਲੀ ਆਉਂਦੀ, ਸਫਾਈ ਵਾਲੀ, ਠੀਕ ਹੈ ਨਾ? ਇਹ ਚੀਜ਼ ਸਭ ਤੋਂ ਪਹਿਲਾਂ ਜ਼ਰੂਰੀ ਸੰਭਾਲਣ ਵਾਲੀ ਹੁੰਦੀ ਆ।
ਮੈਂ ਤੇ ਸੰਭਾਲੀ, ਮੈਂ ਤੇ ਅਲਮਾਰੀ 'ਚ ਰੱਖੀ, ਪਰ ਹੁਣ ਅਲਮਾਰੀ 'ਚ ਵੀ ਹੈ ਨਹੀਂ ਆ, ਇੱਥੇ ਦਰਾਜ਼ ਵੀ ਵੇਖ ਲਏ, ਮੈਨੂੰ ਯਾਦ ਨਹੀਂ ਆਉਂਦੇ। ਤੁਸੀਂ ਕਾਹਲੀ ਇੰਨੀ ਪਾਈ ਵੀ ਮੈਂ ਕਿੱਥੇ ਰੱਖ ਗਈ ਆ, ਮੈਨੂੰ ਸਮਝ ਨਹੀਂ ਆਉਂਦੀ ਹੈਗੀ।
ਕੁਛ ਯਾਦ ਕਰ, ਕੀ ਪਤਾ ਯਾਦ ਆ ਜੇ।
ਯਾਦ ਕਿੱਥੋਂ ਆ ਜੇ, ਪਰ ਮੈਨੂੰ ਉਹਨਾਂ ਦੀ ਆਂਟੀ ਦੀਆਂ ਗੱਲਾਂ ਥੋੜ੍ਹੀਆਂ ਸਹੀ ਨਹੀਂ ਲੱਗੀਆਂ। ਲੱਕੀ, ਮੈਂ ਕਦੀ ਇਸ ਤਰ੍ਹਾਂ ਕੀਤਾ ਵਾ? ਪੇਕੇ ਕਦੀ ਕੋਈ ਚੀਜ਼ ਦਿੱਤੀ ਆ? ਅੱਜ ਤੱਕ ਹੋਇਆ ਵਾ ਸਾਡੇ ਘਰ 'ਚ ਚੀਜ਼ ਕਦੀ ਗਈ ਆ? ਮੈਂ ਤੇ ਕਦੀ ਕੋਈ ਚੀਜ਼ ਦਿੱਤੀ ਨਹੀਂ। ਤੁਹਾਡੇ ਸਾਹਮਣੇ ਤੇ ਮੈਂ ਪੇਕੇ ਬਹੁਤ ਘੱਟ ਜਾਂਦੀ ਆ। ਮੰਮਾ ਕਹਿਣ, ਤੁਸੀਂ ਕਹਿਣ ਜਾਂ ਜਸਲੀਨ ਕਹੇ, ਫੇਰ ਹੀ ਜਾਈਦਾ ਵਾ। ਜੇ ਕਿਸੇ ਨੇ ਪੇਕੇ ਕੁਛ ਦੇਣਾ ਹੋਏ ਨਾ, ਉਹ ਤਾਂ ਨਿੱਤ ਪੇਕੇ ਰਹੇ, ਪਰ ਮੈਂ ਤੇ ਇਹੋ ਜਿਹਾ ਕੰਮ ਨਹੀਂ ਕੀਤਾ ਹੈਗਾ। ਪਰ ਉਹ ਆਂਟੀ ਮੰਮਾ ਨੂੰ ਵੀ ਇੰਝ ਕਹਿਣ ਦੀ ਤੇ ਮੈਂ ਉਹਨਾਂ ਦੀਆਂ ਗੱਲਾਂ ਸੁਣ ਲਈਆਂ। ਹੁਣ ਮੇਰੇ ਇਹ ਦਿਮਾਗ 'ਚ ਆਉਂਦਾ ਵੀ ਮੰਮਾ ਕੀ ਸੋਚਦੇ ਹੋਣਗੇ ਵੀ ਇਹਨੇ ਸੱਚੀ ਪੇਕੇ ਦੇ ਆਈ ਆ।
ਯਾਰ, ਤੂੰ ਆਂਟੀ ਦੀਆਂ ਗੱਲਾਂ ਤੇ ਵਿਸ਼ਵਾਸ ਨਾ ਕਰਿਆ ਕਰ। ਤੈਨੂੰ ਪਤਾ ਆ ਜਿਸ ਤਰ੍ਹਾਂ ਵੀ ਬੋਲਦੇ ਆ, ਤੈਨੂੰ ਪਤਾ ਸਾਰਿਆਂ ਨੂੰ ਤਾਂ ਗੱਲਾਂ ਕਰ ਦਿੰਦੇ ਮਿੰਟਾਂ 'ਚ ਹੀ। ਅੱਛਾ, ਤੂੰ ਜ਼ਿਆਦਾ ਟੈਨਸ਼ਨ ਨਾ ਲੈ, ਤੂੰ ਚਾਹ ਬਣਾ ਕੇ ਲਿਆ, ਮਿਲ ਜਾਂਦੇ ਤੇਰੀ ਮੁੰਦਰੇ ਵੀ ਮਿਲ ਜਾਣਗੀਆਂ ਤੇ ਚੂੜੀਆਂ ਵੀ ਮਿਲ ਜਾਣਗੀਆਂ।
ਤੁਸੀਂ ਵੇਖੀਆਂ ਵਾ ਕਿਤੇ?
ਤੈਨੂੰ ਮੈਂ ਦੱਸ ਦਿੰਦਾ ਵਾਂ।
ਇੰਨੀ ਮੈਂ ਪਰੇਸ਼ਾਨ ਆ, ਉਦੋਂ ਦਾ ਮੈਨੂੰ ਦੱਸਣ ਨਹੀਂ ਦੇ, ਉਦੋਂ ਮੈਨੂੰ ਦੱਸੋ ਵੀ ਇੱਥੇ ਆ।
ਮੈਂ ਤੈਨੂੰ ਤਾਂ ਕਰਕੇ ਨਹੀਂ ਦੱਸਣ ਦਿਆ ਸੀ, ਮੈਂ ਕਿਹਾ ਇਹਨੂੰ ਵੇਖਾਂ ਸਹੀ ਯਾਦ ਵੀ ਆ ਕਿ ਨਹੀਂ। ਆਹ ਰੈੱਡ ਵਾਲੀ ਡਾਇਰੀ 'ਚ, ਹਾਂ, ਇਹ ਕੱਢ ਬਾਹਰ। ਆ ਦੇਖ, ਜਲਦੀ ਜਲਦੀ ਦੇ ਵਿੱਚ ਤੂੰ ਇਸ ਤਰ੍ਹਾਂ ਹੀ ਰੱਖ ਗਈ। ਅਗਰ ਕੱਲ ਨੂੰ ਕੰਮ ਵਾਲੀ ਲੈ ਜਾਂਦੀ, ਤੇਰਾ ਤੇ ਨਾਂ ਲੱਗ ਜਾਣਾ ਸੀ ਨਾ ਕਿ ਪੇਕੇ ਛੱਡ ਆਈ ਆ।
ਸੀਮਾ, ਸੀਮਾ, ਲੱਭ ਗਈਆਂ ਚੂੜੀਆਂ ਬੇਟਾ?
ਹਾਂਜੀ ਮੰਮਾ, ਲੱਭ ਗਈਆਂ ਵਾਂ।
ਹਾਂ।
ਵੇਖ ਲਓ ਮੰਮਾ, ਕਾਹਲੀ ਕਾਹਲੀ ਦੇ ਵਿੱਚ ਡਾਇਰੀ ਦੇ ਵਿੱਚ ਰੱਖ ਗਈ। ਤੇ ਮੈਂ ਇਹਨੂੰ ਅੱਗੇ ਕਹਿਣਾ, ਮੈਂ ਕਿਹਾ ਕੰਮ ਵਾਲੀ ਵੀ ਆਉਂਦੀ ਆ, ਜੇ ਉਹ ਲੈ ਜਾਂਦੀ ਤੇ ਫੇਰ ਤੇਰਾ ਤੇ ਨਾਂ ਲੱਗ ਜਾਣਾ ਸੀ ਨਾ ਪੇਕੇ ਛੱਡ ਆਉਣਾ।
ਮੰਮਾ, ਜਲਦੀ ਜਲਦੀ ਚ ਮੈਨੂੰ ਪਤਾ ਹੀ ਨਹੀਂ ਲੱਗਾ ਵੀ ਮੈਂ ਅਲਮਾਰੀ 'ਚ ਰੱਖੀਆਂ ਕਿ ਡਰਾਅਰ 'ਚ ਰੱਖ ਦਿੱਤੀਆਂ ਵਾ, ਪਰ ਮੈਨੂੰ ਸਮਝ ਨਹੀਂ ਆਈ।
ਚੱਲ ਕੋਈ ਗੱਲ ਨਹੀਂ ਸੀਮਾ, ਕੋਈ ਗੱਲ ਨਹੀਂ, ਲੱਭ ਗਈਆਂ ਨਾ ਹੁਣ। ਐਵੇਂ ਦਿਮਾਗ ਤੇ ਟੈਨਸ਼ਨ ਨਾ ਲਾ, ਲੱਭ ਗਈ ਆ ਨਾ ਚੀਜ਼।
ਮੰਮਾ, ਟੈਨਸ਼ਨ ਉਂਝ ਤੇ ਨਹੀਂ ਹੈਗੀ, ਪਰ ਉਹ ਜਿਹੜੀ ਆਂਟੀ ਗੱਲਾਂ ਕਰਕੇ ਗਏ ਆ ਨਾ ਤੇ।
ਉਹਨਾਂ ਦੀਆਂ ਗੱਲਾਂ ਤੇ ਨਾ ਜਾਓ। ਉਹਨਾਂ ਨੇ ਸਾਨੂੰ ਪੂਰਾ ਜ਼ੋਰ ਲਾਇਆ ਸਾਡੇ ਮਨ 'ਚ ਸ਼ੱਕ ਭਰਨ ਦਾ, ਪਰ ਸਾਡਾ ਮਨ ਇਹ ਸੀਗਾ, ਸਾਨੂੰ ਇਹ ਪਤਾ ਕਿ ਸਾਡੀ ਭਾਬੀ ਕਿਵੇਂ ਦੀ ਆ, ਠੀਕ ਆ ਨਾ?
ਸੀਮਾ, ਮੈਨੂੰ ਤੇਰੇ ਤੇ ਪੂਰਾ ਯਕੀਨ ਆ ਤੇ ਕੋਈ ਗੱਲ ਨਹੀਂ, ਜੇ ਉਹਨਾਂ ਨੇ ਸਾਡੇ ਦਿਮਾਗ 'ਚ ਸ਼ੱਕ ਪਾਇਆ ਨਾ ਤੇ ਪਰ ਅਸੀਂ ਤੇਰੇ ਤੇ ਸ਼ੱਕ ਨਹੀਂ ਨਾ ਕੀਤਾ।
ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਵੋ।
ਮੈਨੂੰ ਪਤਾ ਨਾ ਮੇਰੀ ਸੀਮਾ ਕਿੱਦਾਂ ਦੀ ਹੈਗੀ ਆ।
ਮੰਮਾ, ਤੁਸੀਂ ਤੇ ਸ਼ੱਕ ਨਹੀਂ ਕੀਤਾ ਦੀਦੀ, ਪਰ ਜੇ ਕੋਈ ਹੋਰ ਕੋਈ ਹੁੰਦਾ ਤੇ ਉਹਨਾਂ ਨੇ ਤੇ ਸ਼ੱਕ ਕਰ ਲੈਣਾ ਸੀ, ਕੀ ਪਤਾ ਇਹਨੇ ਪੇਕੇ ਦੇ ਆਂਦੀ ਆ ਜਾਂ ਪੇਕੇ ਦਿੰਦੀ ਹੋਣੀ ਆ। ਪਰ ਮੈਂ ਤੇ ਇਹੋ ਜਿਹਾ ਕੰਮ ਕਦੀ ਕਰਾਂਗੀ ਨਹੀਂ, ਨਾ ਸੋਚਾਂਗੀ। ਕਰਨ ਦੀ ਤੇ ਗੱਲ ਹੀ ਬੜੀ ਦੂਰ ਦੀ ਹੈ ਦੀਦੀ।
ਮੈਂ ਭਾਬੀ, ਮੈਂ ਤੇ ਆਂਟੀ ਨੂੰ ਨਾਲੇ ਕਹਿਤਾ, ਉਹ ਤੇ ਸੂਈ ਨਹੀਂ ਚੁੱਕ ਕੇ ਇੱਧਰ ਦੀ ਇੱਧਰ ਰੱਖ ਸਕਦੀ, ਤੇ ਤੁਸੀਂ ਇਹ ਕਿਵੇਂ ਕਹੀ ਜਾਂਦੇ ਕਿ ਉਹ ਚੂੜੀਆਂ ਤੇ ਮੁੰਦਰੀਆਂ ਪੇਕੇ ਦੇ ਆਈ ਹੋਊਗੀ?
ਚਲੋ ਮੰਮਾ, ਜਿੰਨਾ ਸ਼ੱਕ ਉਹਨਾਂ ਨੇ ਪਾਉਣਾ ਸੀ ਉਹ ਤੇ ਤੁਹਾਡੇ ਦਿਮਾਗ 'ਚ ਪਾ ਦਿੱਤਾ। ਆ ਫੜੋ ਅਮਾਨਤ, ਤੁਸੀਂ ਸਾਂਭੋ, ਮੈਂ ਨਹੀਂ ਇਹਦੀ ਸਾਂਭ ਸਕਦੀ।
ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ, ਮੈਂ ਸਾਂਭ ਲੈਣੀ ਮੈਨੂੰ, ਪਰ ਤੂੰ ਆਪਣੇ ਦਿਲ ਤੇ ਕੋਈ ਵੀ ਇਹੋ ਜਿਹੀ ਗੱਲ ਨਹੀਂ ਲਿਆਣੀ ਹੈਂ ਪੁੱਤ। ਨਾ ਮੈਂ ਤੇਰੇ ਤੇ ਕਦੀ ਸ਼ੱਕ ਕੀਤਾ ਤੇ ਨਾ ਮੈਂ ਕਰਾਂਗੀ ਤੇਰੇ ਤੇ ਸ਼ੱਕ। ਬਾਕੀ ਤੈਨੂੰ ਮੈਂ ਆਪਣੀ ਨੂੰਹ ਨਹੀਂ ਸਮਝਿਆ, ਮੈਂ ਤੈਨੂੰ ਹਮੇਸ਼ਾ ਆਪਣੀ ਧੀ ਸਮਝਿਆ, ਠੀਕ ਹੈ?
ਮੈਨੂੰ ਪਤਾ ਮੰਮਾ, ਮੈਨੂੰ ਤਾਂ ਤੁਸੀਂ ਧੀਆਂ ਵਾਂਗੂ ਰੱਖਿਆ ਵਾ।
ਹਾਂ।